ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਜਿਸ ਤਰ੍ਹਾਂ ਆਪਾਂ ਸਾਰੇ ਇਸ ਗੱਲ ਤੋਂ ਤਾਂ ਸਾਰੇ ਜਾਣੂ ਆ ਕਿ ਜੋ Guru Granth Sahib ji ਨੇ ਜੋ ਸਾਨੂੰ ਉਹ ਪਰਮੇਸ਼ਰ ਦੇ ਦਰ ਘਰ ਦੀ ਗੱਲ ਦੱਸ ਰਹੇ ਨੇ, ਉਹ 101% ਸੱਚ ਹੈ ਔਰ ਨਾਮ ਦੀ ਮਹਿਮਾ ਵਾਰ-ਵਾਰ ਸਾਨੂੰ ਦਰਸਾਈ ਗਈ ਆ। ਅੱਜ ਵੀ ਆਪਾਂ ਜੋ ਗੁਰਬਾਣੀ ਦੀ ਸਾਂਝ ਪਾ ਰਹੇ ਹਾਂ, ਉਹਦੇ ਵਿੱਚ ਮੇਰੇ ਪੰਚਮ ਪਾਤਸ਼ਾਹ ਸਾਨੂੰ ਦੱਸ ਰਹੇ ਨੇ ਕਿ ਨਾਮ ਦੇ ਸਦਕਾ ਹੀ ਸਾਡਾ ਜੋ ਮਨੁੱਖਾ ਜੀਵਨ ਹੈ ਉਹ ਸਫਲ ਹੋ ਸਕਦਾ ਹੈ। ਇਹ ਬਾਣੀ Guru Granth Sahib ji ਦੇ ਅੰਗ 531 ਤੇ ਸਵਾਇਮਾਨ ਹੈ ਜੀ। ਵਾਹਿਗੁਰੂ ਜੀ। ਦੇਵ ਗੰਧਾਰੀ ਪੰਜਵਾਂ। ਮਾਈ ਜੋ ਪ੍ਰਭ ਕੇ ਗੁਣ ਗਾਵੈ, ਸਫਲ ਆਇਆ ਜੀਵਨ ਫਲ ਤਾ ਕੋ ਪਾਰ ਬ੍ਰਹਮ ਲਿਵ ਲਾਵੈ। ਰਹਾਉ। ਹਾਂਜੀ ਸੰਗਤ ਜੀ, ਮੇਰੇ ਪਾਤਸ਼ਾਹ ਕਹਿੰਦੇ ਨੇ, ਹੇ ਮੇਰੀ ਮਾਂ, ਜਿਹੜਾ ਵੀ ਜੀਵ ਪਰਮੇਸ਼ਰ ਦੇ ਗੁਣ ਗਾਉਂਦਾ, ਪਰਮੇਸ਼ਰ ਦੇ ਚਰਨਾਂ ਦੇ ਨਾਲ ਪ੍ਰੇਮ ਬਣਾਈ ਰੱਖਦਾ, ਉਹਦਾ ਇਹ ਮਨੁੱਖਾ ਜੀਵਨ ਇਸ ਜਗਤ ਤੇ ਆਉਣਾ ਸਫਲ ਹੋ ਜਾਂਦਾ, ਉਹਨੂੰ ਜ਼ਿੰਦਗੀ ਦਾ ਇਹ ਫਲ ਮਿਲ ਜਾਂਦਾ। ਜ਼ਿੰਦਗੀ ਦਾ ਅਸਲ ਜੋ ਮਨੋਰਥ ਹੈ ਇਹੀ ਆ ਕਿ ਸਾਡਾ ਇਹ ਮਨੁੱਖਾ ਜੀਵਨ ਸਫਲ ਹੋ ਜਾਏ, ਦੁਬਾਰਾ ਫਿਰ ਜੂਨੀ 'ਚ ਨਾ ਆਉਣਾ ਪਏ। ਸੁੰਦਰ ਸੁਘੜ ਸੂਰ ਸੋ ਬੇਤਾ, ਜੋ ਸਾਧੂ ਸੰਗ ਪਾਵੈ। ਫਿਰ ਕਹਿੰਦੇ ਉਹੀ ਸੁੰਦਰ ਆ, ਉਹੀ ਸਿਆਣਾ, ਉਹੀ ਸ਼ੂਰਵੀਰ ਆ, ਉਹੀ ਕਹਿੰਦੇ ਸਭ ਕੁਛ ਜਾਣਨ ਵਾਲਾ ਜੋ ਸਾਧੂ ਦੀ ਸੰਗਤ ਕਰ ਲੈਂਦਾ, ਜੋ ਗੁਰੂ ਦਾ ਸਾਥ ਪ੍ਰਾਪਤ ਕਰ ਲੈਂਦਾ। ਨਾਮ ਉਚਾਰ ਕਰੇ ਹਰ ਰਸਨਾ, ਬਹੁੜ ਨ ਜੋਨੀ ਧਾਵੈ। ਜੋ ਕਹਿੰਦੇ ਆਪਣੀ ਰਸਨਾ ਦੇ ਨਾਲ ਉਸ ਪਰਮੇਸ਼ਰ ਦਾ ਨਾਮ ਉਚਾਰਦੇ ਨੇ, ਉਹਨਾਂ ਨੂੰ ਫਿਰ ਆਵਾਗਮਨ ਦੇ ਚੱਕਰ ਵਿੱਚ, ਮੁੜ ਮੁੜ ਜੂਨਾਂ ਦੇ ਚੱਕਰ ਵਿੱਚ ਨਹੀਂ ਪੈਣਾ ਪੈਂਦਾ। ਪੂਰਨ ਬ੍ਰਹਮ ਰਵਿਆ ਮਨ ਤਨ ਮਹਿ, ਆਨ ਨਾ ਦ੍ਰਿਸ਼ਟੀ ਆਵੈ। ਕਹਿੰਦੇ ਉਸ ਜੀਵ ਦੇ ਮਨ ਵਿੱਚ ਵੀ ਤੇ ਤਨ ਵਿੱਚ ਵੀ ਪਰਮੇਸ਼ਰ ਵਸਿਆ ਰਹਿੰਦਾ। ਕਹਿੰਦੇ ਪਰਮੇਸ਼ਰ ਤੋਂ ਬਿਨਾਂ ਉਹਨੂੰ ਹੋਰ ਕੁਛ ਵੀ ਨਜ਼ਰ ਨਹੀਂ ਆਉਂਦਾ। ਉਹਨੂੰ ਇਹ ਸਮਝ ਪੈ ਜਾਂਦੀ ਆ ਕਿ ਹਰ ਇੱਕ ਜਗ੍ਹਾ ਤੇ ਉਹ ਪਰਮੇਸ਼ਰ ਵਿਆਪਕ ਹੈ, ਹਰ ਇੱਕ ਸਰੀਰ ਦੇ ਵਿੱਚ ਉਸ ਪਰਮੇਸ਼ਰ ਦੀ ਜੋਤ ਹੈ। ਕਹਿੰਦੇ ਨਰਕ ਰੋਗ ਨਹੀਂ ਹੋਵਤ ਜਨ ਸੰਗ, ਨਾਨਕ ਜਿਸ ਲੜ ਲਾਵੈ। ਫਿਰ ਨਾਨਕ ਜੀ ਕਹਿੰਦੇ ਨੇ, ਜਿਸ ਜੀਵ ਨੂੰ ਵੀ ਪਰਮੇਸ਼ਰ ਜੀ ਗੁਰੂ ਦੇ ਸੰਤ ਜਨਾਂ ਦੀ ਸੰਗਤ ਵਿੱਚ ਪਾ ਲੈਂਦੇ ਨੇ, ਲੜ ਲਾ ਲੈਂਦੇ ਨੇ, ਉਹਨਾਂ ਨੂੰ ਫਿਰ ਨਰਕ ਦਾ ਰੋਗ ਨਹੀਂ ਸਹਿਣਾ ਪੈਂਦਾ। ਨਰਕ ਹੈ ਇੱਕ ਧਰਤੀ ਦੇ ਦੁੱਖ, ਦੂਸਰਾ ਪਰਲੋਕ ਵਾਲਾ ਨਰਕ। ਉਹ ਫਿਰ ਦੋਨਾਂ ਤੋਂ ਬਚ ਜਾਂਦਾ ਜੋ ਸੰਤ ਜਨਾਂ ਦੀ ਸੰਗਤ ਵਿੱਚ ਆ ਜਾਂਦਾ। ਉਹ ਕਿਉਂ? ਕਿਉਂਕਿ ਸੰਤ ਜਨਾਂ ਦੀ ਸੰਗਤ ਵਿੱਚ ਸਦਾ ਨਾਮ ਦਾ ਪ੍ਰਵਾਹ ਚੱਲਦਾ ਹੈ, ਨਾਮ ਜਾਪ ਚੱਲਦੇ ਨੇ, ਪਰਮੇਸ਼ਰ ਦੀ ਸਿਫਤ ਸਲਾਹ, ਪਰਮੇਸ਼ਰ ਦੇ ਗੁਣ ਗਾਏ ਜਾਂਦੇ ਨੇ। ਜੋ ਪਰਮੇਸ਼ਰ ਦੇ ਗੁਣ ਗਾਉਂਦੇ ਨੇ, ਉਹਨਾਂ ਨੂੰ ਦੁੱਖ ਪੋ ਨਹੀਂ ਸਕਦੇ। ਹਾਂਜੀ ਸੰਗਤ ਜੀ, ਭੁੱਲਾਂ ਚੁੱਕਾਂ ਦੀ ਮਾਫੀ ਦਿਓ ਜੀ। ਸੱਚੇ ਪਿਤਾ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।